ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ਼ਿਵ ਸੈਨਾ ਲੀਡਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਸ਼ਿਵ ਸੈਨਾ ਸ਼ਿੰਦੇ ਦਾ ਜ਼ਿਲ੍ਹਾ ਪ੍ਰਧਾਨ ਸੀ ਮੰਗਤ ਰਾਏ, ਜਿਸ ਨੂੰ ਕਿ ਤਿੰਨ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਮੰਗਤ ਰਾਏ ਦੁੱਧ ਦੀ ਡੈਰੀ ਤੇ ਦੁੱਧ ਲੈਣ ਜਾਂਦਾ, ਉਦੋਂ ਤਿੰਨ ਬਦਮਾਸ਼ ਆਉਂਦੇ ਨੇ, ਗੋਲੀਆਂ ਚਲਾਉਣ ਲੱਗ ਜਾਂਦੇ ਨੇ। ਹਾਲਾਂਕਿ ਮੰਗਤ ਰਾਏ ਵੱਲੋਂ ਭੱਜ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਸਲੂਨ ਦੇ ਵਿੱਚ ਵੜ ਗਿਆ, ਪਰ ਸਲੂਨ ਦੇ ਵਿੱਚ ਜਾ ਕੇ ਵੀ ਗੋਲੀਆਂ ਮਾਰ ਦਿੱਤੀਆਂ ਗਈਆਂ। ਇਸ ਪੂਰੀ ਵਾਰਦਾਤ ਦੇ ਵਿੱਚ ਇੱਕ ਗਿਆਰਾਂ ਸਾਲ ਦਾ ਬੱਚਾ, ਜਿਸ ਦੀ ਪੱਟ ਦੇ ਵਿੱਚ ਗੋਲੀ ਲੱਗੀ ਆ, ਪੱਟ ਦੇ ਵਿੱਚ ਗੋਲੀ ਲੱਗ ਕੇ ਆਰ-ਪਾਰ ਹੋ ਜਾਂਦੀ ਆ ਤੇ ਸਲੂਨ ਦਾ ਮਾਲਕ ਵੀ ਜਿਹੜਾ ਉਹ ਜ਼ਖਮੀ ਹੋ ਜਾਂਦਾ। ਤਾਂ ਇੱਕ ਪਾਸੇ ਦੇਸ਼ ਦੇ ਵਿੱਚ ਹੋਲੀ ਦਾ ਤਿਉਹਾਰ, ਰੰਗਾਂ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਪਰ ਦੂਜੇ ਪਾਸੇ ਇਸ ਰੰਗਾਂ ਦੇ ਖੁਸ਼ੀਆਂ ਦੇ ਤਿਉਹਾਰ ਵਾਲੇ ਦਿਨ ਹੀ ਜਿਹੜੀ ਇਹ ਵੱਡੀ ਘਟਨਾ ਸਾਹਮਣੇ ਆਈ ਆ। ਅੱਧੀ ਰਾਤ ਨੂੰ ਤਕਰੀਬਨ ਦਸ ਵਜੇ ਤੋਂ ਬਾਅਦ ਦਾ ਸਮਾਂ ਸੀ ਜਦੋਂ ਇਹ ਸਾਰੀ ਵਾਰਦਾਤ ਹੋਈ ਆ। ਮੋਗਾ ਦੇ ਵਿੱਚ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਤਿੰਨ ਬਦਮਾਸ਼ਾਂ ਦੇ ਵੱਲੋਂ ਸ਼ਿਵ ਸੈਨਾ ਲੀਡਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਆਖਰ ਕਾਰਨ ਕੀ ਸੀ ਕਿ ਇਸ ਤਰੀਕੇ ਦੇ ਨਾਲ ਸ਼ਿਵ ਸੈਨਾ ਲੀਡਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ? ਤਾਂ ਇਸ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਯਾਦ ਹੋਵੇਗਾ, ਲੁਧਿਆਣਾ ਦੇ ਵਿੱਚ ਸ਼ਿਵ ਸੈਨਾ ਆਗੂ ਜੋ ਸੁਧੀਰ ਸੂਰੀ ਸੀ, ਉਸ ਦਾ ਕਿਸੇ ਤਰੀਕੇ ਦੇ ਨਾਲ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਸ਼ਿਵ ਸੈਨਾ ਆਗੂ ਜਿਹੜੇ ਨੇ ਕਈ ਨਿਸ਼ਾਨੇ ਦੇ ਉੱਤੇ ਨੇ, ਆਖਰ ਕਿਹਨਾਂ ਦੇ ਨਿਸ਼ਾਨੇ ਦੇ ਉੱਤੇ ਨੇ? ਕਿਉਂਕਿ ਗੈਂਗਸਟਰ ਜਿਹੜੇ ਲਗਾਤਾਰ ਧਮਕੀਆਂ ਵੀ ਦਿੰਦੇ ਹੋਏ ਨਜ਼ਰ ਆਉਂਦੇ ਨੇ। ਸ਼ਿਵ ਸੈਨਾ ਆਗੂਆਂ ਦੇ ਉੱਤੇ ਕਿਉਂ ਹਮਲੇ ਹੁੰਦੇ ਨੇ? ਸ਼ਿਵ ਸੈਨਾ ਆਗੂਆਂ ਦੇ ਉੱਤੇ ਹੀ ਕਾਫੀ ਜ਼ਿਆਦਾ ਇਸ ਤਰੀਕੇ ਦੀਆਂ ਵਾਰਦਾਤਾਂ ਦੇਖਣ ਨੂੰ ਮਿਲੀਆਂ ਨੇ। ਤਾਂ ਮੋਗਾ ਦੇ ਵਿੱਚ ਜਿਹੜੀ ਇਹ ਵੱਡੀ ਵਾਰਦਾਤ ਹੋਈ ਹੈ, ਇਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਦਹਿਸ਼ਤ ਦਾ ਮਾਹੌਲ ਆ, ਕਿਉਂਕਿ ਸ਼ਿਵ ਸੈਨਾ ਲੀਡਰ ਦਾ ਕਤਲ ਹੋ ਗਿਆ, ਇੱਕ ਗਿਆਰਾਂ ਸਾਲ ਦੇ ਬੱਚੇ ਦੇ ਪੱਟ ਦੇ ਵਿੱਚ ਗੋਲੀ ਲੱਗ ਕੇ ਆਰ-ਪਾਰ ਹੋ ਗਈ। ਉਸ ਤੋਂ ਇਲਾਵਾ ਸਲੂਨ ਦੇ ਵਿੱਚ ਜਿੱਥੇ ਭੱਜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕਰਦਾ ਸ਼ਿਵ ਸੈਨਾ ਲੀਡਰ, ਉਹ ਸਲੂਨ ਦਾ ਮਾਲਕ ਵੀ ਜ਼ਖਮੀ ਹੋ ਗਿਆ। ਤਾਂ ਕਿਸ ਤਰੀਕੇ ਦੇ ਨਾਲ ਵਾਰਦਾਤ ਹੋਈ ਹੋਵੇਗੀ, ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਨੇੜੇ ਤੇੜੇ ਜਿਹੜੇ ਲੋਕ ਸੀ, ਨੇੜੇ ਤੇੜੇ ਕੋਈ ਰਾਹਗੀਰ ਸੀ, ਉਹ ਵੀ ਨਹੀਂ ਬਖਸ਼ੇ, ਕਿਉਂਕਿ ਗੋਲੀ ਜਦੋਂ ਚੱਲਦੀ ਆ ਫਿਰ ਇਹ ਪੁੱਛ ਕੇ ਨਹੀਂ ਚੱਲਦੀ, ਦੱਸ ਕੇ ਨਹੀਂ ਚੱਲਦੀ ਕਿ ਕਿੱਧਰ ਨੂੰ ਚੱਲੇਗੀ। ਤਾਂ ਟਾਰਗੇਟ ਪਰ ਟਾਰਗੇਟ ਦੇ ਉੱਤੇ ਹਿੰਦੂ ਲੀਡਰ ਹੀ ਸੀ, ਟਾਰਗੇਟ ਦੇ ਉੱਤੇ ਸ਼ਿਵ ਸੈਨਾ ਸ਼ਿੰਦੇ ਦਾ ਜ਼ਿਲ੍ਹਾ ਪ੍ਰਧਾਨ ਮੰਗਤ ਰਾਏ ਹੀ ਸੀ। ਤਾਂ ਮੰਗਤ ਰਾਏ ਸ਼ਿਵ ਸੈਨਾ ਜ਼ਿਲ੍ਹਾ ਪ੍ਰਧਾਨ ਜੋ ਉਹਨਾਂ ਦਾ ਕਤਲ ਕਰ ਦਿੱਤਾ। ਇਸ ਤੋਂ ਪਹਿਲਾਂ ਸੁਧੀਰ ਸੂਰੀ ਦਾ ਵੀ ਕਤਲ ਹੋਇਆ, ਕਰਨੀ ਸੈਨਾ ਦੇ ਮੁਖੀ ਦਾ ਵੀ ਕਤਲ ਹੋਇਆ ਸੀ ਰਾਜਸਥਾਨ ਦੇ ਵਿੱਚ ਗੋਗਾ ਮਾੜੀ ਦਾ। ਤੁਹਾਨੂੰ ਯਾਦ ਹੋਵੇਗਾ ਕਿਸ ਤਰੀਕੇ ਦੇ ਨਾਲ ਘਰ ਦੇ ਅੰਦਰ ਬੈਠੇ ਸੀ ਬਦਮਾਸ਼, ਘਰ ਦੇ ਅੰਦਰ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਸੀ, ਗੱਲਾਂ ਬਾਤਾਂ ਕਰਨ ਤੋਂ ਬਾਅਦ ਮੌਤ ਦੇ ਘਾਟ ਉਤਾਰ ਕੇ ਚਲੇ ਗਏ, ਸ਼ਰੇਆਮ ਤਾਬੜਤੋੜ ਗੋਲੀਆਂ ਚਲਾ ਕੇ ਫਰਾਰ ਹੋ ਗਏ ਸੀ ਉੱਥੋਂ। ਕਿਸ ਤਰੀਕੇ ਦੇ ਨਾਲ ਅਜਿਹੀਆਂ ਕਿੰਨੀਆਂ ਹੀ ਘਟਨਾਵਾਂ ਨੇ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਤਾਂ ਇਸ ਦੇ ਪਿੱਛੇ ਕਾਰਨ ਕੀ ਆ, ਪੁਲਿਸ ਜਾਂਚ ਕਰ ਰਹੀ ਆ ਕਿ ਕੋਈ ਪੁਰਾਣੀ ਰੰਜਿਸ਼ ਸੀ ਜਾਂ ਫਿਰ ਕੋਈ ਹੋਰ ਗੱਲਬਾਤ ਸੀ ਜੋ ਇਸ ਤਰੀਕੇ ਦੇ ਨਾਲ ਤਿੰਨ ਬਦਮਾਸ਼ ਆਉਂਦੇ ਨੇ, ਤਾਬੜਤੋੜ ਗੋਲੀਆਂ ਚਲਾ ਕੇ ਸ਼ਿਵ ਸੈਨਾ ਸ਼ਿੰਦੇ ਦੇ ਜ਼ਿਲ੍ਹਾ ਪ੍ਰਧਾਨ ਮੰਗਤ ਰਾਏ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਕੇ ਚਲੇ ਜਾਂਦੇ ਨੇ। ਤਾਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਇੱਕ ਪਾਸੇ ਤਾਂ ਪੰਜਾਬ ਦੀ ਪੁਲਿਸ, ਪੰਜਾਬ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਆ, ਨਸ਼ਾ ਤਸਕਰੀਆਂ ਦੇ ਘਰ ਢਾਹ ਰਹੀ ਆ, ਦੂਜੇ ਪਾਸੇ ਪਰ ਜੋ ਗੈਂਗਸਟਰ ਨੇ, ਬਦਮਾਸ਼ ਨੇ, ਉਹ ਕਿਸ ਤਰੀਕੇ ਦੇ ਨਾਲ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋ ਰਹੇ ਨੇ? ਕਿਉਂਕਿ ਬੀਤੇ ਕੱਲ ਹੀ ਲੁਧਿਆਣਾ ਦੇ ਵਿੱਚ ਬੀਜੇਪੀ ਨੇਤਾ ਬੀਜੇਪੀ ਨੇਤਾ ਦੇ ਉੱਤੇ ਗੋਲੀਆਂ ਚਲਾਈਆਂ, ਪਰ ਗਨੀਮਤ ਰਹੀ ਕਿ ਬੀਜੇਪੀ ਨੇਤਾ ਉਹ ਬਚ ਗਿਆ, ਪਰ ਇੱਥੇ ਜੋ ਟਾਰਗੇਟ ਦੇ ਉੱਤੇ ਸ਼ਿਵ ਸੈਨਾ ਲੀਡਰ ਸੀ ਤਾਂ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਤਾਂ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਆ, ਸੀਸੀਟੀਵੀ ਫੁਟੇਜ ਖੰਗਾਲ ਰਹੀ ਆ ਕਿ ਆਖਰ ਕੋਈ ਨਾ ਕੋਈ ਸੁਰਾਗ ਉਹਨਾਂ ਦੇ ਹੱਥ ਲੱਗੇ ਤਾਂ ਉਸ ਤੋਂ ਬਾਅਦ ਉਹ ਗੋਲੀਆਂ ਚਲਾਉਣ ਵਾਲੇ ਬਦਮਾਸ਼ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆ ਜਾਣ। ਆਖਰ ਕਦੋਂ ਤੱਕ ਇਸ ਤਰੀਕੇ ਦੀਆਂ ਵਾਰਦਾਤਾਂ ਦੇਖਣ ਨੂੰ ਮਿਲਣਗੀਆਂ? ਕਦੋਂ ਤੱਕ ਪੰਜਾਬ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਇਹ ਤਿੰਨ ਬਦਮਾਸ਼ ਆਉਂਦੇ ਨੇ? ਕਿਸ ਦੇ ਕਹਿਣ ਦੇ ਉੱਤੇ ਇਹ ਕਤਲ ਹੋਇਆ, ਕਿਸ ਦੇ ਕਹਿਣ ਦੇ ਉੱਤੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ? ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ।